ਬੀਤੇ ਦਿਨ ਪਾਕਿਸਤਾਨ ਵੱਲੋਂ ਭਾਰਤੀ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਮਿਜ਼ਾਈਲਾਂ, ਰਾਕਟਾਂ ਦੇ ਆਰਟਲਰੀ ਤੇ ਡਰੋਨ ਦੇ ਰਾਹੀਂ ਹਮਲਾ ਕੀਤਾ ਗਿਆ, ਜਿਸ ਵਿੱਚ ਅੰਮ੍ਰਿਤਸਰ ਦੇ ਥਾਣਾ ਮਜੀਠਾ ਅਧੀਨ ਆਉਂਦੇ ਪਿੰਡ ਭਦੇਰ ਕਲਾਂ ਨਜ਼ਦੀਕ ਖੇਤਾਂ ਵਿੱਚੋਂ ਮਿਜ਼ਾਈਲ ਨੁਮਾ ਮਲਬਾ ਮਿਲਣ ਕਾਰਨ ਇਲਾਕੇ 'ਚ ਹੜਕੰਪ ਮਚ ਗਿਆ ਹੈ। ਇਹ ਮਲਬਾ ਪਿੰਡ ਦੇ ਬਾਹਰ ਖੇਤਾਂ ਵਿੱਚ ਇੱਕ ਘਰ ਦੇ ਨੇੜੇ ਮਿਲਿਆ, ਜਿਸ ਨਾਲ ਕਿਸੇ ਵੀ ਵੱਡੇ ਜਾਨੀ ਮਾਲੀ ਨੁਕਸਾਨ ਤੋਂ ਬਚਾਅ ਹੋ ਗਿਆ। ਮਿਲੀ ਜਾਣਕਾਰੀ ਅਨੁਸਾਰ ਪਾਕਿਸਤਾਨ ਵੱਲੋਂ ਕਾਫੀ ਡਰੋਨ ਔਰ ਮਿਜ਼ਾਈਲਾਂ ਲਾਂਚ ਕੀਤੀਆਂ ਗਈਆਂ ਸਨ, ਜੋ ਭਾਰਤ ਵਿੱਚ ਸੈਨਾ ਦੇ ਅੱਡਿਆਂ ਤੇ ਟਾਰਗੇਟ ਕੀਤੀਆਂ ਸੀ, ਪਰ ਭਾਰਤ ਦੇ ਏਅਰ ਡਿਫੈਂਸ ਸਿਸਟਮ ਵੱਲੋਂ ਇਸ ਹਰਕਤ ਨੂੰ ਨਾਕਾਮ ਕਰਦਿਆਂ ਸਾਰੇ ਦੇ ਸਾਰੇ ਹਮਲਿਆਂ ਨੂੰ ਹਵਾ ਦੇ ਵਿੱਚ ਹੀ ਨਸ਼ਟ ਕਰ ਦਿੱਤਾ ਗਿਆ। ਮਿਲੀ ਜਾਣਕਾਰੀ ਅਨੁਸਾਰ ਬੀਤੀ ਰਾਤ ਕਰੀਬ 1 ਵਜੇ ਪਿੰਡ ਵਿੱਚ ਜ਼ੋਰਦਾਰ ਧਮਾਕਿਆਂ ਦੀਆਂ ਆਵਾਜ਼ਾਂ ਸੁਣੀਆਂ ਗਈਆਂ, ਜਿਸ ਕਾਰਨ ਇਲਾਕੇ ਦੇ ਲੋਕ ਸਹਿਮ ਗਏ। ਅਗਲੇ ਦਿਨ ਸਵੇਰੇ ਜਦੋਂ ਲੋਕਾਂ ਨੇ ਖੇਤਾਂ 'ਤੇ ਜਾ ਕੇ ਵੇਖਿਆ ਤਾਂ ਉੱਥੇ ਮਿਜ਼ਾਈਲਾਂ ਵਰਗਾ ਵੱਡਾ ਮਲਬਾ ਪਿਆ ਹੋਇਆ ਨਜ਼ਰ ਆਇਆ। ਆਓ ਦੇਖਦੇ ਹਾਂ ਅੰਮ੍ਰਿਤਸਰ ਦੇ ਪਿੰਡ ਭਦੇਰ ਕਲਾਂ ਤੋਂ LMI bureau ਦੀ ਵੀਡੀਓ ਰਿਪੋਰਟ।
ਹਾਂਜੀ, ਕੀ ਨਾਂ ਜੀ ਤੁਹਾਡਾ?
ਸਤਨਾਮ ਸਿੰਘ।
ਸਤਨਾਮ ਸਿੰਘ, ਤੁਹਾਡਾ ਡੇਰਾ, ਰਾਤੀ ਤੁਹਾਡੇ ਨਜ਼ਦੀਕ ਹੀ ਜ਼ਮੀਨ, ਤੁਹਾਡੀ ਜ਼ਮੀਨ ਵਿੱਚ ਕੋਈ ਮਲਬਾ ਟਾਈਪ ਚੀਜ਼ ਡਿੱਗੀ ਆ, ਕੀ ਹੋਇਆ?
ਕੀ ਚੀਜ਼ ਕੀ ਹੋਇਆ ਰਾਤ ਵੇਲੇ?
ਉਹ ਮਤਲਬ ਵੀ ਚਾਨਣ ਹੋਇਆ ਹੈਗਾ, ਖੜਾਕ ਆਇਆ।
ਅੱਛਾ ਜੀ।
ਹਾਂਜੀ।
ਕਿੰਨਾ ਕੁ ਖੜਾਕਾ ਆਇਆ?
ਖੜਾਕ ਹੋਇਆ।
ਹਾਂਜੀ।
ਮਤਲਬ ਕਿ ਖੜਾਕ ਆਇਆ ਤੇ ਚਾਨਣ ਹੋਇਆ ਹੈ।
ਕਿੰਨੇ ਕੁ ਵਜੇ?
ਮਤਲਬ 1:30 ਵਜੇ ਦਾ ਟਾਈਮ।
ਕਿੰਨਾ ਕੁ ਖੜਕਾ ਆਇਆ?
ਵਾਹਵਾ ਹੋਇਆ।
ਚਾਨਣ ਕਿੰਨਾ ਕੁ ਹੋਇਆ?
ਚਾਨਣ ਵਾਹਵਾ ਹੋਇਆ।
ਤੇ ਫਿਰ ਤੁਸੀਂ ਉਦੋਂ ਹੀ ਵੇਖਿਆ ਕੋਈ ਚੀਜ਼ ਡਿੱਗੀ?
ਨਹੀਂ, ਉਦੋਂ ਨਹੀਂ ਅਸੀਂ ਲਾਗੇ ਗਏ, ਅਸੀਂ ਸਵੇਰੇ ਗਏ ਲਾਗੇ।
ਕੀ ਵੇਖਿਆ ਜਦੋਂ ਸਵੇਰੇ ਲਾਗੇ ਗਏ?
ਸਵੇਰੇ ਵੇਖਿਆ, ਉਹ ਮਤਲਬ ਕਿ ਪਿਆ ਸੀਗਾ, ਮਤਲਬ ਕਿ ਖੋਲ।
ਖੋਲ ਕਿਸ ਚੀਜ਼ ਦਾ ਖੋਲ, ਕਿੱਦਾਂ ਦਾ ਖੋਲ?
ਮਤਲਬ ਸਾਨੂੰ ਨਹੀਂ ਪਤਾ ਇਹਦੇ ਬਾਰੇ ਵੀ ਕਿਹੜੀ ਚੀਜ਼ ਦਾ ਖੋਲ ਆ ਸਾਨੂੰ ਮਤਲਬ।
ਇਹ ਇੱਕ ਮਜਾਇਲ ਟਾਈਪ ਲੱਗਣ ਡਈ ਆ।
ਹਾਂਜੀ ਹਾਂਜੀ, ਮਜਾਇਲ ਦਾ ਹੋ ਸਕਦਾ।
ਹਨਾ? ਤੇ ਕੋਈ ਲੱਗਾ ਵੀ ਜਹਾਜ਼ ਜਹੂਜ਼ ਆ ਕਿ ਸਿੱਧਾ ਇਹੋ ਹੀ ਲੱਗਾ ਵੀ
ਇਹ ਡਿੱਗਾ?
ਨਹੀਂ, ਜਹਾਜ਼ ਤਾਂ ਨਹੀਂ।
ਤੇ ਇਹ ਤੁਸੀਂ ਸਵੇਰੇ ਤੁਸਾਂ ਦੇਖਿਆ ਕਿ ਜਾਂ ਤੁਹਾਡੇ ਕਿਸੇ?
ਨਹੀਂ, ਮੈਂ ਵੇਖਿਆ ਆਪਣਾ। ਹਾਂਜੀ, ਉਧਰ ਡੰਗਰਾਂ ਲੋਕ ਵੇਖਿਆ ਤੇ ਉੱਥੇ ਪਿਆ ਸੀ ਤੇ ਉਹ ਵੇਖਿਆ ਫਿਰ।
ਤੁਸੀਂ ਤੇ ਉਹਦੇ ਨਾਲ ਖੇਡਣ ਡਏ ਜੇ?
ਨਹੀਂ, ਖੇਡਣ ਨਹੀਂ ਡਏ ਅਸੀਂ ਤਾਂ ਵੇਖ, ਮਤਲਬ ਕਿ ਉਹ ਰਿਸ਼ਤੇਦਾਰਾਂ ਨੂੰ ਪਾਉਣ ਡਏ ਸੀ ਨਾ ਫੋਟੋਆਂ, ਰਿਸ਼ਤੇਦਾਰਾਂ ਨੂੰ ਫੋਟੋਆਂ ਪਾਉਣ ਡਏ ਸੀ।
ਅੱਛਾ।
ਹਾਂਜੀ।
ਨਹੀਂ ਉਹ
ਤੇ ਫਿਰ ਕਿੱਦਾਂ ਪੁਲਿਸ ਨੂੰ ਕਿੱਦਾਂ ਸੂਚਿਤ ਕੀਤਾ?
ਫਿਰ ਸੂਚਿਤ ਕਰਦਾ ਨਾ, ਮਤਲਬ ਕਿ ਫੋਨ ਕਰਦਾ ਨਾ।
ਇਹ ਸਰਪੰਚ ਨੇ, ਸਰਪੰਚ ਨਾਲ ਹੋਈ ਤੁਹਾਡੀ?
ਹਾਂਜੀ।
ਤੇ ਹੁਣ ਆਏ ਪੁਲਿਸ ਵਾਲੇ? ਤੁਹਾਡੇ ਨਾਲ ਪੁਲਿਸ ਵਾਲਿਆਂ ਨਾਲ ਕਿਸ ਤਰ੍ਹਾਂ ਦਾ ਵਿਵਹਾਰ ਹੈ?
ਬਹੁਤ ਵਧੀਆ ਜੀ।
ਮਿਲਟਰੀ ਵਾਲੇ, ਆਰਮੀ ਵੀ ਆਈ ਹੈ?
ਕੀ ਪੁੱਛਗਿੱਛ ਕੀਤੀ?
ਹਾਂਜੀ।
ਕੀ ਪੁੱਛਗਿੱਛ ਕੀਤੀ ਉਹਨਾਂ ਨੇ?
ਉਹਨਾਂ ਨੇ ਇਹ ਮਤਲਬ ਕਿ ਆਰਮੀ ਵਾਲਿਆਂ ਨੇ ਕੀਤੀ ਆ, ਪੁਲਿਸ ਮੁਲਾਜ਼ਮ ਵਾਲਿਆਂ ਨੇ ਕੀਤੀ।
ਕੀ ਕਹਿੰਦੇ ਆ ਵੀ ਉਹ ਕੀ ਜੀ?
ਹਾਂਜੀ।
ਤੁਹਾਡਾ?
ਹਰਪ੍ਰੀਤ ਕੌਰ।
ਤੇ ਰਾਤੀ ਕੀ ਹੋਇਆ ਸੀਗਾ ਜਿਹੜਾ ਤੁਹਾਡੇ ਘਰ ਦੇ ਨਾਲ ਹੀ ਕੋਈ ਮਲਬਾ ਡਿੱਗਾ ਹੈ?
ਭਾਜੀ, 1-1:30 ਵਜੇ ਤੋਂ ਪਹਿਲੇ ਕਹਿੰਦੇ ਫਾਇਰਿੰਗ ਵਗੈਰਾ ਹੁੰਦੀ ਰਹੀ ਏ ਤੇ ਫਿਰ ਉਸ ਤੋਂ ਬਾਅਦ ਕਹਿੰਦੇ ਨੇ ਚਾਨਣ ਜਿਹਾ ਹੋਇਆ ਵੇ ਤੇ ਇੱਥੇ ਕੋਈ ਚੀਜ਼ ਡਿੱਗੀ ਏ ਤੇ ਆਵਾਜ਼ ਜੀ ਵੀ ਆਈ ਏ ਬਹੁਤ ਜ਼ੋਰ ਦੀ।
ਉਦੋਂ ਤੁਸੀਂ ਜਾ ਤੁਹਾਨੂੰ ਲੱਗਾ ਪਤਾ ਉਦੋਂ?
ਤੇ ਹਾਂਜੀ, ਉਦੋਂ ਮਤਲਬ ਕਿ ਮਾੜਾ ਮੋਟਾ ਪਤਾ ਲੱਗਾ, ਅਸੀਂ ਨੀਂਦ 'ਚ ਹੀ ਸੀਗੇ ਤੇ ਜਦੋਂ ਸਵੇਰੇ ਉੱਠ ਕੇ ਦਿਨ ਚੜਿਆ ਉਦੋਂ ਦੇਖਿਆ ਇਹਨਾਂ ਨੇ ਤੇ ਉਦੋਂ ਕਹਿੰਦੇ ਵੀ ਇੱਥੇ ਮਤਲਬ ਕੋਈ ਬੰਬ ਜਿਹਾ ਡਿੱਗਿਆ। ਤੇ ਮੈਂ ਕਿਹਾ ਕਿ ਐਵੇਂ ਮਤਲਬ ਕਿ ਮਜ਼ਾਕ ਮਜ਼ੂਕ ਕਰਦੇ ਹੋਣੇ ਨੇ। ਫਿਰ ਮੈਂ ਗੁਆਂਢੀਆਂ ਦੇ ਘਰ ਗਈ ਤੇ ਉਹ ਮੈਨੂੰ ਕਹਿੰਦੇ, ਆਂਟੀ, ਇੱਥੇ ਕੋਈ ਬੰਬ ਡਿੱਗਿਆ ਵੇ ਪੈਲੀ 'ਚ। ਮੈਂ ਕਿਹਾ ਹਾਂ, ਸਾਡੀ ਪੈਲੀ 'ਚ ਡਿੱਗਿਆ। ਫਿਰ ਮੈਂ ਅਲਰਟ ਹੋਈ, ਫਿਰ ਮੈਂ ਉਹਨਾਂ ਨੂੰ ਲੈ ਕੇ ਫਿਰ ਸਾਰੇ ਇਕੱਠੇ ਹੋਏ ਤੇ ਫਿਰ ਉਦੋਂ ਪੁਲਿਸ ਨੂੰ ਕਨਫਰਮ ਕੀਤਾ।
ਅੱਛਾ, ਉਦੋਂ ਕੋਈ ਲਾਗੇ ਟੋਇਟਾ ਵੀ ਪਿਆ ਲਾਗੇ ਕੋਈ?
ਮਾੜਾ ਜਿਹਾ ਪਿਆ ਨਿਗਾਹ।
ਹਾਂਜੀ, ਮਾੜਾ ਜਿਹਾ ਪਿਆ।
ਇਹ ਨਹੀਂ ਪਤਾ ਲੱਗਾ ਵੀ ਕੀ ਚੀਜ਼ ਆਈ, ਕਦੋਂ ਆਈ, ਕਿਸ ਤਰ੍ਹਾਂ ਹੋਇਆ?
ਨਹੀਂ ਨਹੀਂ, ਇਹ ਨਹੀਂ ਪਤਾ ਲੱਗਿਆ ਸਾਨੂੰ।
ਹਾਂਜੀ, ਕੀ ਨਾਂ ਜੀ ਤੁਹਾਡਾ?
ਸੁਖਵੰਤ ਸਿੰਘ।
ਡੰਗਰ ਬਾਹਰ ਅੰਦਰ ਕਰਦੇ ਆ ਸਾਜੂ ਗਿਆ।
ਹਾਂਜੀ, ਸੁਖਵੰਤ ਸਿੰਘ ਜੀ, ਕਿਹੜਾ ਪਿੰਡ ਤੁਹਾਡਾ?
ਪੰਧੇਰ ਕਲਾਂ।
ਅੱਛਾ, ਪੰਧੇਰ ਕਲਾਂ। ਬੀਤੀ ਰਾਤ ਕਾਫੀ ਆਵਾਜ਼ਾਂ ਆਈਆਂ ਖੜਕੇ ਦੀਆਂ, ਜਿਸ ਤਰ੍ਹਾਂ ਬਲਾਸਟ ਹੁੰਦਾ, ਤੇ ਤੁਹਾਡੇ ਖੇਤਾਂ ਵਿੱਚ ਕੋਈ ਬਲਾਸਟ ਟਾਈਪ ਕੀ ਚੀਜ਼ ਡਿੱਗੀ ਆ ਤੇ ਕੀ ਸੀ ਜਾਰੀ ਮਾਮਲਾ?
ਇਹ 1:10 ਦਾ ਟਾਈਮ ਹੈ ਜਦੋਂ ਤੇ ਚਾਨਣ ਹੋਇਆ, ਖੜਕਾ ਹੋਇਆ।
ਉਦੋਂ ਰਾਤੀ?
ਹਾਂ।
ਅੱਛਾ, ਫਿਰ?
ਉਹ ਤੋਂ ਬਾਅਦ ਇਹ ਦਿਨੇ ਦੇਖਿਆ ਵਾ ਜੋ ਵੀ ਮਲਬਾ।
ਕਿੰਨੇ ਕੁ ਵਜੇ ਵੇਖਿਆ ਦਿਨੇ ਤੁਸੀਂ?
ਦਿਨੇ ਤਕਰੀਬਨ 8 ਵਜੇ।
ਕਿੱਦਾਂ?
ਕਿਉਂ ਮੈਂ ਤੇ 8 ਵਜੇ ਵੇਖਿਆ ਵਾ।
ਕੀ ਕੀ ਚੀਜ਼ ਸੀ ਉਹ?
ਇਹ ਮੈਂ ਇਹਨਾਂ ਲਾਗੇ ਨਹੀਂ ਜਾਂਦਾ ਮੁਲਾਜ਼ਮਾਂ ਨੇ।
ਕੋਈ ਬੰਬ ਟਾਈਪ ਹੀ ਜਾਂ
ਮਲਬਾ ਪਿਆ ਵਾ, ਪਤਾ ਨਹੀਂ ਕਿਸ ਚੀਜ਼ ਦਾ ਮਲਬਾ ਪਿਆ ਵਾ, ਜਿੱਦਾਂ ਬੰਬ ਚੱਲਿਆ ਹੁੰਦਾ ਵਾ। ਉਹ ਘਰ ਵਾਲਿਆਂ ਨੇ ਜਦੋਂ ਇੱਥੇ ਵੇਖਿਆ ਵੀ ਫੋਨ ਫਾਨ ਕੀਤੇ ਆ, ਲਾਗੇ ਸਾਰੇ ਡੇਰਿਆਂ ਵਾਲੇ ਵੇਖਣ ਆਏ, ਫੇਰ ਆਣ ਕੇ ਵੇਖਿਆ।
ਇੱਧਰ ਇੱਧਰ। ਤੇ ਫਿਰ ਪੁਲਿਸ ਨੂੰ ਸੂਚਿਤ ਕੀਤਾ?
ਹਾਂਜੀ।
ਤੇ ਉਹ ਅਸੀਂ ਦੇਖਣ ਡਏ ਸੀ ਵੀ ਉਹਦੇ ਨਾਲ ਪਿੰਡ ਵਾਲੇ ਛੇੜਾ ਛੇੜਨ ਡਏ ਆ।
ਨਹੀਂ, ਪਹਿਲਾਂ ਕੋਈ ਗਿਆ ਹੋਊਗਾ, ਸਾਡੇ ਹੁੰਦੇ ਨਹੀਂ ਕੋਈ।
ਪਹਿਲਾਂ ਵੀਡੀਓ ਸ਼ੂਟ ਕੀਤੀ?